ਮਿੰਟੂ ਜੀ, ਥੋੜ੍ਹੀ ਜਿਹੀ ਪਾਣੀ ਦੀ ਗੱਲ ਕਰ ਲਈਏ, BBM ਦੀ ਗੱਲ ਕਰ ਲਈਏ। ਜੰਗ ਦੇ ਮਸਲੇ ਜਿੰਨਾ ਮਸਲਾ ਇਹ ਹੈ, ਇਹ ਪਾਣੀ ਦਾ ਮਸਲਾ, ਪਾਣੀ ਦੀ ਜੰਗ ਵੀ ਕੋਈ ਛੋਟੀ ਜੰਗ ਨਹੀਂ ਹੈ, ਇਹ ਵੀ ਬਹੁਤ ਵੱਡਾ ਮਸਲਾ ਹੈ। ਇਹਦੇ ਵਿੱਚ ਕੀ ਹੋਇਆ? ਇੱਕ ਤੇ ਖਬਰਾਂ ਇਹ ਆ ਰਹੀਆਂ ਕਿ ਪਾਣੀ ਨੂੰ ਛੱਡਣ ਦੇ ਹੁਕਮ ਆ ਗਏ ਸੀ, ਪੰਜਾਬ ਨੂੰ ਕਿਹਾ ਗਿਆ ਕਿ ਪਾਣੀ ਛੱਡ ਦਿਓ। ਮਾਨ ਸਾਹਿਬ ਕਹਿੰਦੇ ਕਿ ਨਹੀਂ, ਇਸ ਤਰ੍ਹਾਂ ਨਹੀਂ ਹੈ, ਇਹ ਸਿਰਫ ਇੱਕ ਪ੍ਰੈਸ ਕਾਨਫਰੰਸ ਸੀ, ਪਾਣੀ ਛੱਡਣ ਦਾ ਕੋਈ ਹੁਕਮ ਨਹੀਂ। ਪਰ ਇਹ ਕੀ ਹੈ, ਇਹ ਸਾਰਾ ਸਪਸ਼ਟ ਕਰਿਓ ਥੋੜ੍ਹਾ ਜਿਹਾ।
ਗੱਲ ਜਿਹੜੀ ਇਹ ਆ ਕਿ ਭਾਈ ਜੋ ਤੁਸੀਂ ਪਾਣੀ ਦੀ ਗੱਲ ਕੀਤੀ ਆ, ਸਰ ਪਾਣੀ ਦੀ ਜਿੱਥੋਂ ਤੱਕ ਗੱਲ ਆ ਕਿ ਪਾਣੀ ਆਪਣੇ ਆਪ ਦੇ ਵਿੱਚ ਹੀ ਇੱਕ ਜੰਗ ਦਾ ਮਸਲਾ ਹੈ। ਤੇ ਕੁਝ ਲੋਕਾਂ ਨੇ ਤੇ ਤੁਹਾਨੂੰ ਯਾਦ ਹੋਣਾ ਹੈ ਕਿ ਇਹ ਗੱਲ ਕਹੀ ਆ ਕਿ ਸੰਸਾਰ ਯੁੱਧ ਜਿਹੜਾ ਹੋਏਗਾ ਹੋ ਸਕਦਾ ਅਗਲਾ ਪਾਣੀ ਤੋਂ ਲੱਗੇ।
ਪਾਣੀ ਕਰਕੇ ਹੋਵੇ ਜੀ।
ਇਹ ਕਹਾਣੀ ਕਿੱਧਰ ਨੂੰ ਤੁਰਦੀ ਪਤਾ ਨਹੀਂ, ਪਰ ਆਹ ਕਹਾਣੀ ਸਾਡੇ ਤੇ ਇੱਥੇ ਇੱਕ ਨਾ ਸਰਦੂਲ ਸਿਕੰਦਰ ਤੇ ਅਮਰ ਨੂਰੀ ਦਾ ਗਾਣਾ ਆ, ਗਾਣਾ ਬੜਾ ਸੈਡ Song ਆ, ਤੇ ਇਹ ਕਹਾਣੀ ਹੋਈ ਕਿਸ ਦੀ ਨਹੀਂ, ਉਹ ਕਹਿੰਦੀ ਇਹ ਤਾਂ ਨਵੀਂ ਕਹਾਣੀ ਚੱਲ ਰਹੀ। ਗੱਲ ਇਹ ਹੈ ਕਿ ਇੱਥੇ ਹੁਣ ਇਹ ਨਵੀਂ ਕਹਾਣੀ ਚੱਲ ਰਹੀ ਆ ਕਿ ਬਈ ਮਾਨ ਸਾਹਿਬ, ਵੈਸੇ ਤੇ ਤੁਸੀਂ ਦੇਖੋਗੇ ਸਿਆਸੀ ਸਰਗਰਮੀਆਂ ਜਿਹੜੀਆਂ ਇਹ ਜੋ ਇੱਕ ਤਰ੍ਹਾਂ ਨਾਲ ਰੁੱਤ ਚੜ੍ਹੀ ਹੋਈ ਆ, ਇਹਦੇ ਵਿੱਚ ਬਿਲਕੁਲ ਮਨਫੀ ਨੇ, ਬਿਲਕੁਲ ਬੰਦ ਨੇ ਲੋਕਲ ਰਾਜਨੀਤਿਕ ਸਰਗਰਮੀਆਂ ਪਰੰਤੂ ਹੁੰਦਾ ਕੀ ਆ ਕਿ ਇਸੇ ਦਰਮਿਆਨ ਹਾਈ ਕੋਰਟ ਨੇ ਫੈਸਲਾ ਦਿੱਤਾ, ਹਾਈ ਕੋਰਟ ਦਾ ਡਿਟੇਲਡ ਆਰਡਰ ਅਪਲੋਡ ਉਦੋਂ ਨਹੀਂ ਸੀ ਹੋਇਆ, ਸ਼ਾਇਦ ਹੁਣ ਬਾਅਦ ਚ ਹੋ ਗਿਆ ਹੋਵੇ, ਮੈਨੂੰ ਪਤਾ ਨਹੀਂ ਹੈ।
ਜੀ।
ਉਸ ਤੋਂ ਬਾਅਦ ਮੀਡੀਆ 'ਚ ਜਿਹੜੀਆਂ ਖਬਰਾਂ ਛਪੀਆਂ ਉਹ ਐ ਸਨ ਕਿ ਦੋ ਚੀਜ਼ਾਂ ਹਾਈ ਕੋਰਟ ਨੇ ਕਹੀਆਂ ਪੰਜਾਬ ਸਰਕਾਰ ਨੂੰ। ਇੱਕ ਤੇ ਇਹ ਆ ਕਿ ਆਪਣੀ ਪੁਲਿਸ ਜਿਹੜੀ ਆ ਉਹ ਡੈਮ ਤੋਂ ਪਾਸੇ ਰੱਖੋ ਕਿਉਂਕਿ ਡੈਮ ਦੀ ਸਾਂਭ ਸੰਭਾਲ ਦਾ ਜ਼ਿੰਮਾ ਤੇ ਜਿਹੜਾ ਕੇਂਦਰ ਕੋਲ ਆ।
ਜੀ,
ਤੇ ਦੂਜੀ ਗੱਲ ਇਹ ਆ ਕਿ ਜਿਵੇਂ BBMB ਨੇ ਤੁਹਾਨੂੰ ਕਿਹਾ ਕਿ ਪਾਣੀ ਛੱਡਣਾ, ਤੁਸੀਂ ਉਸ ਹੁਕਮ ਦਾ ਪਾਲਣ ਕਰੋ। ਹੁਣ ਇੱਥੇ ਆ ਕੇ ਘਾਲਾ ਮਾਲਾ ਹੋ ਗਿਆ ਇੱਥੇ ਆ ਕੇ ਕਰ ਦਿੱਤਾ ਘਾਲਾ ਮਾਲਾ ਮੇਰੀ ਸੱਸ ਨੇ।
ਮਸਲਾ ਪੈ ਗਿਆ ਜੀ।
ਅੱਜ ਹੁੰਦਾ ਕੀ ਆ ਕਿ ਸਵੇਰੇ ਸਵੇਰੇ ਜਿਹੜੇ ਤ੍ਰਿਪਾਠੀ ਨੇ ਚੇਅਰਮੈਨ ਜਿਹੜੇ ਕਹਿ ਲੋ ਕਿ ਇਹਨਾਂ ਦੇ ਖਾਸਮ ਖਾਸ ਬੰਦੇ ਆ, ਉਹ ਕਾਰ ਨੂੰ ਮਾਰਦੇ ਟਾਕੀ ਤੇ ਡਰਾਈਵਰ ਨੂੰ ਕਹਿੰਦੇ ਆ ਕਿ ਇਹਨੂੰ ਲੈ ਚੱਲ Nangal ਨੂੰ।
ਜੀ,
ਉਹ ਤੇ ਵਾਵਾਂ ਨੂੰ ਗੰਢਾਂ ਦਿੰਦੀ, ਉਧਰ ਨੂੰ ਕਾਰ ਚੱਲ ਪੈਂਦੀ ਆ। ਤੇ ਜਿਸ ਤਰ੍ਹਾਂ ਹੀ ਇਹਨਾਂ ਨੂੰ ਪਤਾ ਲੱਗਦਾ ਮਾਨ ਸਾਹਿਬ ਨੂੰ, ਇਹਨਾਂ ਨੇ ਵੀ ਸ਼ੈੱਡ ਹੇਠੋਂ ਕੱਢ ਲਈ ਕਾਰ, ਆਖਿਆ ਕਿ ਧੂੜਾਂ ਪੱਟ ਦੇ ਵੀ ਮਿੱਤਰਾ।
ਜੀ,
ਅੱਗੜ ਪਿੱਛੜ ਦੋਨਾਂ ਦੀਆਂ ਕਾਰਾਂ ਉਧਰ ਨੂੰ ਦੌੜ ਪਈਆਂ Nangal ਨੂੰ। ਇਹ ਨਵੀਂ ਕਹਾਣੀ ਸੀਗੀ ਕਿ BBMB ਦਾ ਚੇਅਰਮੈਨ ਅੱਗੇ ਅੱਗੇ ਆ, ਉਹ ਪਿੱਛੇ ਪਿੱਛੇ ਮਾਨ ਸਾਹਿਬ ਕਹਿੰਦੇ ਆ ਕਿ ਜਾਤਾ ਕਹਾਂ ਹੈ ਸੋਹਣਿਆ, ਆ ਗਿਆ ਤੇਰੇ ਮਗਰ ਮੈਂ।
ਜੀ ਜੀ ਜੀ।
ਉੱਥੇ ਕਮਾਲ ਇਹ ਹੋਈ, ਮੈਂ ਵੈਸੇ ਨਾ ਪਹਿਲਾਂ ਹੀ ਅੰਦਾਜ਼ਾ ਲਾ ਲਿਆ, ਮੈਂ ਕਿਹਾ ਲਓ ਇਹਨਾਂ ਦਾ ਸਿਆਪਾ ਪਵੇਗਾ।
ਹੂੰ।
ਸਿਆਪਾ ਇਉਂ ਸੀਗਾ ਕਿ ਤ੍ਰਿਪਾਠੀ ਸਾਹਿਬ ਨਿਕਲੇ ਜਿਵੇਂ ਸਵੇਰੇ, ਨਾਲ ਦੀ ਨਾਲ ਸੂਹ ਲੱਗ ਗਈ ਕਿ ਤ੍ਰਿਪਾਠੀ ਸਾਹਿਬ ਤੇ ਗਏ।
ਜੀ। ਹੂੰ।
ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹਨੇ ਜਾ ਕੇ ਪਾਣੀ ਛੱਡ ਦੇਣਾ।
<laughs> ਜੀ।
ਇਹਨਾਂ ਨੇ ਆਪਣੇ ਬੰਦੇ ਪਹਿਲਾਂ ਹੀ ਉੱਥੇ ਲਾ ਰੱਖੇ ਆ।
ਹੂੰ।
ਕਮਾਲ ਇਹ ਆ ਕਿ BBMB ਦਾ ਚੇਅਰਮੈਨ ਅੰਦਰ ਨਹੀਂ ਜਾਣ ਦਿੱਤਾ ਉਹਨਾਂ ਨੇ। ਉੱਥੇ ਝਾੜੂ ਵਾਲੇ, ਉਹ ਤੁਹਾਨੂੰ ਪਤਾ ਬੈਂਸ ਸਾਹਿਬ ਦਾ ਏਰੀਆ ਆਹ ਇਲਾਕਾ ਸ਼ੇਰਾਂ ਦਾ ਨਹੀਂ, ਜਿਵੇਂ ਉਹ ਮੱਖਣ ਕਹਿੰਦਾ, ਉਹ ਇਲਾਕਾ ਬੈਂਸ ਦਾ।
ਜੀ। ਜੀ। ਹੂੰ। ਜੀ।
ਉਹ ਪੰਜ ਸੱਤ ਤੇ ਕਿਸੇ ਵੀ ਬੰਦਾ ਘੱਟੋ ਘੱਟ ਪੰਜ ਸੱਤ ਤੇ ਆ ਹੀ ਜਾਂਦੇ ਲੀਡਰ ਦੇ ਨਾਲ, ਤੇ ਉਹ ਤੇ ਵੈਸੇ ਧਰਨਿਆਂ ਧੁਰਨਿਆਂ ਦੇ ਮਹਾਰਥੀ ਨੇ।
ਜੀ ਜੀ। ਹੂੰ।
ਤਾਂ ਗੱਲ ਇਹ ਆ ਕਿ ਭਾਈ ਉਹਨਾਂ ਨੇ ਘੇਰ ਲਿਆ।
ਚੱਕ ਲਿਆ ਪਹਿਲੇ ਜਿਵੇਂ ਕਹਿੰਦੇ ਨੇ।
ਜਦ ਨੂੰ ਮਾਨ ਸਾਹਿਬ ਜਿਹੜੇ ਸਰਕਾਰੀ ਵਕੀਲਾਂ ਦੇ ਕਪਤਾਨ ਹੈ, ਯਾਨੀ ਐਡਵੋਕੇਟ ਜਨਰਲ, ਉਹਨਾਂ ਨੂੰ ਕਿਹਾ ਕਿ ਨਾਲ ਫਾਈਲਾਂ ਫੁੱਲਾਂ ਚੱਕੋ ਬਈ, ਜੋ ਹੈਗਾ ਹਿਸਾਬ ਕਿਤਾਬ ਤੇ ਬੈਠੋ, ਨਾਲ ਬੈਠੋ।
ਹੂੰ। ਜੀ। ਹੂੰ ਹੂੰ।
ਵੀ ਉਹ ਆਪ ਦਾ ਧਾਮ ਚਾਮ ਲੈ ਕੇ ਤੇ ਮਗਰ ਉਹ ਪਹੁੰਚ ਗਏ।
ਜੀ।
ਇਸ ਵੇਲੇ ਉੱਥੇ ਪੂਰਾ ਕਹਿ ਲਓ ਕਿ ਭਖਿਆ ਹੋਇਆ ਮਾਮਲਾ ਹੈ।
ਹੂੰ।
ਮਾਨ ਸਾਹਿਬ ਕਹਿੰਦੇ ਆ ਕਿ ਪਾਣੀ ਛੱਡਣ ਦਾ ਤਾਂ ਕੋਈ ਆਰਡਰ ਹੀ ਨਹੀਂ ਹੈ, ਅਸੀਂ ਸੁਪਰੀਮ ਕੋਰਟ ਤੱਕ ਜਾਣਾ, ਤੁਸੀਂ ਅੱਠੇ ਅੱਠ ਮਾਰੀ ਜਾਂਦੇ ਜੇ।
ਜੀ। ਹੂੰ।
ਤਾਂ ਯਾਨੀ ਉੱਥੇ ਪੂਰਾ ਇਹ ਯੁੱਧ ਤੇ ਆਪਦੀ ਜਗ੍ਹਾ ਤੇ, ਇੱਥੇ ਪਾਣੀ ਦਾ ਯੁੱਧ ਚੱਲ ਰਿਹਾ।
ਪਾਣੀ ਦਾ ਯੁੱਧ ਚੱਲ ਰਿਹਾ, ਬੇਸ਼ੱਕ ਬੇਸ਼ੱਕ।
ਤ੍ਰਿਪਾਠੀ ਸਾਹਿਬ ਜਿਹੜੇ ਆ ਉਹ ਤੇ ਇੰਨੇ ਕਾਹਲੇ ਆ ਵੀ ਹੋ ਸਕਦਾ ਕਿ ਉਹ ਰਾਤ ਵੀ ਯਤਨ ਕਰ ਚੁੱਕੇ ਹੋਣ ਕਿ ਕਿਸੇ ਤਰੀਕੇ ਨਾਲ ਛੱਡ ਦਈਏ, ਕਿਉਂਕਿ ਉਹਨਾਂ ਨੇ ਤੇ ਆਂਦੇ ਹੁੰਦੇ ਨਾ, ਜਿਹਦੀ ਖਾਓ ਬਾਜਰੀ ਤੇ ਉਹਦੀ ਭਰੋ ਹਾਜ਼ਰੀ, ਉਹ ਤੇ ਬਾਜਰੀ ਭਾਜਪਾ ਦੀ ਖਾਂਦੇ ਨੇ।
ਹੂੰ। ਜੀ। ਹੂੰ। ਜੀ।
ਸੋ ਇਸ ਕਰਕੇ ਉੱਥੇ ਇਹ ਕਹਿ ਲਓ ਕਿ ਪਸੂੜੀ ਪੈ ਗਈ ਆ, ਲੜ ਗਿਆ ਪੇਚਾ ਸੋਹਣੇ ਸੱਜਣਾ ਦੇ ਨਾਲ, ਉੱਥੇ ਤੇ ਪੇਚਾ ਲੜਿਆ ਪਿਆ ਸਾਹਿਬ।
ਹੂੰ। ਜੀ।
ਹੁਣ ਕਿਉਂਕਿ ਮਾਨ ਸਾਹਿਬ ਕਿਸੇ ਵੀ ਮੌਕੇ ਤੇ ਚਾਹੇ ਜੰਗ ਛੱਡੋ, ਭਾਵੇਂ ਸੰਸਾਰ ਜੰਗ ਲੱਗ ਜਾਵੇ, ਮਾਨ ਸਾਹਿਬ ਦੀ ਜਿੰਨਾ ਚਿਰ ਵਾਹ ਚੱਲਦੀ ਆ ਉਹ ਪਿੱਛੇ ਨਹੀਂ ਹਟਣਗੇ।
ਹੂੰ।
ਉਹਨਾਂ ਨੂੰ ਪਤਾ ਵੀ ਫਿਲਮ ਦਾ ਕਲਾਈਮੈਕਸ ਜਿਹੜਾ ਉਹ ਬਿਲਕੁਲ ਨੇੜੇ ਆ।
ਵੀ ਇਸੇ ਤੇ ਤਾਂ ਵਾਹ ਵਾਹ ਹੋਣ ਲੱਗੀ ਹੈ ਨਾ, ਇੱਥੇ ਤਾਂ ਹੁਣ ਅੜਨ ਦਾ ਮੌਕਾ ਹੈ।
ਆਹੋ ਵੀ ਪਿੰਡਾਂ ਪੁੰਡਾਂ ਚ ਵੜਨ ਜੋਗੇ ਤੇ ਹੋਵਾਂਗੇ, ਵੀ ਆਹੀ ਮੌਕਾ ਹੈ ਕਿ ਹੀਰੋ ਬਣ ਜਾਓ।
ਹੂੰ। ਜੀ।
ਤੇ ਦਿਨ ਕਿਹੜੇ ਰਹਿ ਗਏ ਨੇ ਗਿਣਤੀ ਦੇ 8-10, ਵੀ ਜੇ ਮੈਂ ਖਿੱਚ ਧੂ ਕੇ ਲੈ ਗਿਆ ਤੇ ਬਸ ਫਿਰ ਬੱਲੇ ਬੱਲੇ ਆ।
ਹੂੰ। ਬੱਲੇ ਬੱਲੇ ਹੋ ਜਾਣੀ।
ਇਸੇ ਕਰਕੇ ਉਹਨਾਂ ਨੇ ਕਿਹਾ ਕਿ ਹਾਲੇ ਸੁਪਰੀਮ ਕੋਰਟ 'ਚ ਜਾਣਾ ਹੈ।
ਹੂੰ।
ਤਾਂ ਭਾਈ ਦੇਖੋ ਹੁਣ ਅੱਗੇ ਕੀ ਬਣਦਾ। ਇਸ ਵੇਲੇ ਦੀ ਲਾਸਟ ਜਿਹੜੀ ਅਪਡੇਟ ਸੀ, ਮੈਂ ਉੱਥੇ ਜਦੋਂ ਮੈਂ ਪੜ੍ਹੀ ਆ,
ਇੱਕ ਉਹ 2000 ਕਿਊਸਿਕ ਪਾਣੀ ਛੱਡਣ ਵਾਲੀ ਗੱਲ ਵੀ ਆ ਰਹੀ ਹੈ, ਉਹ ਹੋ ਗਿਆ ਸੀ ਇਸ ਤਰ੍ਹਾਂ ਪਾਣੀ ਛੱਡ ਦਿੱਤਾ ਗਿਆ ਸੀ ਕਿ ਨਹੀਂ ਅਜੇ?
ਸ਼ਾਇਦ ਹੋ ਸਕਦਾ ਕਿ ਰਾਤ ਕੋਈ ਕੋਸ਼ਿਸ਼ ਹੋਵੇ ਜਾਂ ਕੋਸ਼ਿਸ਼ ਦੇ ਵਿੱਚ ਕਿਸੇ ਨੂੰ ਕਾਮਯਾਬੀ ਵੀ ਮਿਲ ਗਈ ਹੋਵੇ।
ਜੀ।
ਮੈਂ ਤੇ ਕੁਝ ਕਹਿ ਨਹੀਂ ਸਕਦਾ ਜੀ, ਕਿਉਂਕਿ ਇਹ ਵੀ ਇੱਕ ਅਧਿਕਾਰਤ ਅੰਕੜਾ ਆਵੇ ਤੇ ਤਦ ਹੀ ਪਤਾ ਲੱਗੇਗਾ ਨਾ ਕਿ ਕਿੰਨਾ ਪਾਣੀ ਵਗ ਰਿਹਾ, ਡੈਮ ਦਾ ਕਿੰਨਾ ਪਾਣੀ ਆ, ਕਿੰਨਾ ਪਾਣੀ ਕਿੱਧਰ ਛੱਡਿਆ ਗਿਆ।
ਹੂੰ ਹੂੰ ਹੂੰ। ਜੀ।
ਇਹ ਕੋਈ ਅਧਿਕਾਰਤ ਅੰਕੜਾ ਜਿਹੜਾ ਰਿਲੀਜ਼ ਹੋਏਗਾ ਤਦ ਹੀ ਹੈ ਨਾ, ਮੂੰਹ ਜ਼ਬਾਨੀ ਤੇ ਹੁਣ ਕੁਝ ਵੀ ਕਿਹਾ ਜਾ ਸਕਦਾ ਜੀ।
ਜੀ ਜੀ।
ਇਸ ਕਰਕੇ ਭਾਈ ਦੇਖਦੇ ਆ ਕੀ ਅੱਗੇ ਬਣਦਾ ਕੀ ਨਹੀਂ ਬਣਦਾ, ਪਰ ਦਿਲਚਸਪ ਹੈ ਮਾਮਲਾ।
ਹੂੰ।
ਤਾਂ ਸੀਐਮ ਸਾਹਿਬ ਉੱਥੇ ਪਹੁੰਚੇ ਹੋਏ ਆ, ਉਹ ਕਹਿੰਦੇ ਪਾਣੀ ਛੱਡਣ ਦਾ ਆਰਡਰ ਨਹੀਂ ਹੈ, ਇਹ ਸਿਰਫ ਇੱਕ ਪ੍ਰੈਸ ਰਿਲੀਜ਼ ਸੀਗੀ ਤੇ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਣਾ ਹੈ।
ਜੀ। ਜੀ ਮਿੰਟੂ ਜੀ, ਜੇ ਚਲੋ ਆਪਾਂ ਇੱਥੇ ਥੋੜ੍ਹਾ ਜਿਹਾ ਇਹ ਤਾਂ ਕਹਿ ਲਓ ਅਣਕਿਆਸੀ ਗੱਲ ਹੀ ਅਜੇ ਤੱਕ ਕਿ ਜੇ ਸੁਪਰੀਮ ਕੋਰਟ ਚਲੇ ਜਾਂਦੇ ਤੇ ਮੈਨੂੰ ਲੱਗਦਾ ਕਿ 8-10 ਦਿਨ ਤੇ ਫਿਰ ਲੰਘ ਜਾਣੇ ਆ ਨਾ, ਫਿਰ ਤੇ ਮਾਨ ਸਾਹਿਬ ਨੂੰ ਥੋੜ੍ਹਾ ਜਿਹਾ ਸੌਖਾ ਹੈ। ਤੇ ਪਾਣੀ ਵਾਲੇ ਮਸਲੇ 'ਚ ਸਾਡਾ ਹੱਲ ਹੀ ਕਹਿ ਸਕਦੇ ਹਾਂ ਇੱਕ ਵੀ ਅਸੀਂ ਜਿੰਨਾ ਕੁ ਪਾਣੀ ਬਚਾਉਣਾ ਚਾਹੁੰਦੇ ਹਾਂ ਉਹ ਬਚ ਸਕਦਾ ਹੈ ਜੇ ਇੱਦਾਂ ਹਫ਼ਤਾ 10 ਦਿਨ ਲੰਘ ਜਾਣ ਤਾਂ ਹੋਰ।
ਹਾਂਜੀ ਹਾਂਜੀ, ਬਿਲਕੁਲ, ਇਹ ਤੇ ਹੈ। ਉਹਨਾਂ ਦਾ ਵੀ ਯਤਨ ਇਹੀ ਹੋਏਗਾ ਕਿ ਜਦ ਨੂੰ ਤੇ ਫਿਰ ਜਿਵੇਂ ਹੁੰਦਾ ਨਾ ਖਿੱਚ ਖਚਾ ਕੇ ਜਦੋਂ ਵੀਰ ਸ਼ੁੱਕਰ ਆ ਜਾਂਦਾ ਤੇ ਜਵਾਕਾਂ ਨੂੰ ਉਮੀਦ ਹੋ ਜਾਂਦੀ ਕਿ ਲੈ ਐਤਵਾਰ ਤੇ ਆਇਆ, ਕਿਹੜਾ ਗੋਡੇ ਰਹਿ ਗਏ ਆ।
ਹੂੰ। ਹੂੰ। ਹਾਂ ਜੀ ਜੀ। ਹੂੰ ਹੂੰ।
ਤੇ ਸਾਡਾ ਵੀ ਤੇ ਇਹੀ ਹੋਈ, ਹਫਤਾ ਹਫਤਾ ਰਫਤਾ ਰਫਤਾ ਜ਼ਿੰਦਗੀ ਕੱਟਦੀ ਆ।
<laughs>
ਬੋਲ ਬੋਲ ਕੇ ਵੀਰ ਸ਼ੁੱਕਰ ਇੰਨਾ ਕੁ ਹੌਸਲਾ ਹੋ ਜਾਂਦਾ, ਲੈ ਸ਼ਨੀਚਰਵਾਰ ਆ ਗਿਆ, ਪੁੱਛੋ ਪਾਚੋ ਚੱਲਾਂਗੇ, ਕੌਫੀ ਕੂਫੀ ਪੀਵਾਂਗੇ, ਘੁੰਮਾਂਗੇ ਫਿਰਾਂਗੇ, ਪਰਿਵਾਰ ਨਾਲ ਰਵਾਂਗੇ, ਟੀਵੀ ਟੂਵੀ ਵੇਖ ਲਵਾਂਗੇ।
ਹੂੰ। ਜੀ।
ਤਾਂ ਇਹ ਆਸ ਨਾਲ ਹੀ ਆ।
ਬਿਲਕੁਲ।
ਉਵੇਂ ਮਾਨ ਸਾਹਿਬ ਆ ਵੀ ਲਓ ਵੀ 10 ਦੇ ਨੇੜੇ ਆ ਗਏ ਆ, ਦਿਨ ਤੇ ਗਿਣਤੀ ਤੇ 10 ਆ, ਸੁਪਰੀਮ ਕੋਰਟ ਚ ਲੈ ਜਾਓ, ਇੱਧਰ ਉੱਧਰ ਲੈ ਜਾਓ।
10 ਰਹਿ ਗਏ। ਹੂੰ।
ਤਾਂ ਮਤਲਬ ਕਿ ਗੋਲ ਗੋਲ ਹੀ ਘੁਮਾਉਣਾ ਹੁੰਦਾ ਸਿਆਸਤ ਦੇ ਵਿੱਚ, ਹੋਰ ਕੀ ਹੈ ਸਭ।
ਜੀ ਜੀ ਜੀ।
ਇੱਕ ਅਪਡੇਸ਼ਨ ਹੈ ਜੀ ਕਿ ਪੁਲਿਸ ਦੀਆਂ ਛੁੱਟੀਆਂ ਕੈਂਸਲ ਕਰ ਦਿੱਤੀਆਂ ਗਈਆਂ ਨੇ ਪੰਜਾਬ ਦੇ ਵਿੱਚ। ਮੇਰੇ ਖਿਆਲ ਦੇ ਨਾਲ ਅਸੀਂ ਇਹ ਯੁੱਧ ਨਾਲ ਜੁੜੀਆਂ ਜਾਂ ਜੰਗ ਨਾਲ ਜੁੜੀਆਂ ਖਬਰਾਂ ਤੋਂ ਦੂਰ ਨਹੀਂ ਜਾ ਸਕਾਂਗੇ ਸੁਖਮ ਸਾਹਿਬ, ਮਾਫੀ ਤੋਂ।
ਨਹੀਂ ਜਾ ਸਕਦੇ ਬਿਲਕੁਲ ਜੀ, ਨਹੀਂ ਨਹੀਂ ਕੋਈ ਗੱਲ ਜੀ।
ਇਸ ਕਰਕੇ ਇੱਕ ਵੱਡੀ ਅਪਡੇਸ਼ਨ ਹੈ ਕਿਉਂਕਿ ਲਾਈਵ ਜੁੜੀ ਹੈ ਸਾਡੇ ਨਾਲ ਆਡੀਅੰਸ, ਜਿਹੜੀ ਰਿਕਾਰਡਿੰਗ ਦੇਖੇਗੀ ਆਡੀਅੰਸ ਉਹਦੇ ਵਾਸਤੇ ਹੋ ਸਕਦਾ ਕੁਝ ਚੀਜ਼ਾਂ ਜਿਹੜੀਆਂ ਅਟਪਟੀਆਂ ਜਿਹੀਆਂ ਹੋਣ, ਪਰੰਤੂ ਇਹ ਚੀਜ਼ਾਂ ਜਿਹੜੀਆਂ ਨੇ ਇਸ ਵੇਲੇ ਲਾਈਵ 'ਚ ਦੱਸਣੀਆਂ ਜ਼ਰੂਰੀ ਹੈ ਕਿ ਪੰਜਾਬ ਪੁਲਿਸ ਦੀਆਂ ਜਿੰਨੇ ਵੀ ਮੁਲਾਜ਼ਮਾਂ ਜਾਂ ਅਫਸਰਾਂ ਨੇ ਛੁੱਟੀਆਂ ਲਈਆਂ ਉਹ ਸਾਰੀਆਂ ਕੈਂਸਲ ਨੇ ਜੀ।
ਹੂੰ। ਨਾ ਵਿੱਚ ਵਿੱਚ ਵਾਲੀਆਂ ਜੀ। ਹੂੰ। ਜੀ ਜੀ ਜੀ। ਮਿੰਟੂ ਜੀ, ਇੱਕ ਸਵਾਲ, ਚਲੋ ਹੁਣ ਤੁਸੀਂ ਗੱਲ ਛੇੜ ਦਿੱਤੀ ਹੈ ਤੇ ਨਾ ਕਾਫੀ ਦੋਸਤਾਂ ਦਾ ਸਵਾਲ ਦੁਬਾਰਾ ਦੁਬਾਰਾ ਉਹ ਆ ਰਿਹਾ ਹੈ, ਕਹਿੰਦੇ ਕਿ ਤੁਸੀਂ ਜਾਣਬੁੱਝ ਕੇ ਗੱਲ ਨਹੀਂ ਕਰ ਰਹੇ ਕਿ ਜਿਹੜੇ ਭਾਰਤ ਦੇ ਜਹਾਜ਼ ਵੀ ਡੇਗੇ ਗਏ ਹੈ ਤੇ ਉਹਦੀ ਕੋਈ ਪੁਸ਼ਟੀ ਨਹੀਂ ਹੋ ਰਹੀ ਨਾ ਉਸ ਚੀਜ਼ ਦੀ ਅਜੇ ਤੱਕ।
ਸਰ ਅਸੀਂ ਹੱਦ ਓ ਹੋ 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 ਹੋ, ਅਰੇ ਭਾਈ ਅਸੀਂ ਸਭ ਤੋਂ ਪਹਿਲੇ ਬੰਦੇ ਸੀ ਕੱਲ ਜਿਨ੍ਹਾਂ ਨੇ ਗੱਲ ਕੀਤੀ ਬਠਿੰਡੇ ਵਾਲੀ, ਤੇ ਅੱਜ ਕੀ ਆ, ਅੱਜ ਵੀ ਤੇ ਉਹੀ ਗੱਲਾਂ ਕਰਕੇ ਹਟੇ ਆ ਕਿ ਇੱਕ ਰਫੇਲ ਬਾਰੇ ਚਰਚਾ ਚੱਲ ਰਹੀ ਹੈ ਜੀ ਇੰਟਰਨੈਸ਼ਨਲ ਮੀਡੀਆ 'ਚ।
ਹੂੰ ਹੂੰ। ਜੀ। ਜੀ। ਹੂੰ।
ਸੋ ਪਹਿਲੀ ਗੱਲ ਤੇ ਇਹ ਆ ਕਿ ਇਸ ਪ੍ਰੋਗਰਾਮ ਨੂੰ ਲਾ ਵਾਢਿਓ ਸੁਣੋਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਗੱਲ ਹੋਈ ਹੈ ਕਿ ਨਹੀਂ ਹੋਈ।
ਹੂੰ।
ਬਾਕੀ ਸੁਖਮ ਸਾਹਿਬ ਆਪਾਂ ਕਿਸੇ ਨੂੰ ਨਹੀਂ ਰੋਕ ਸਕਦੇ, ਉਹ ਕਿਸ ਤਰ੍ਹਾਂ ਲੈ ਰਿਹਾ ਤੁਹਾਡੀ ਗੱਲਬਾਤ ਨੂੰ।
ਹੂੰ।
ਹੋ ਸਕਦਾ ਕਿ ਉਹ ਚਾਹੁੰਦੇ ਹੋਣ ਕਿ ਪੁਸ਼ਟੀ ਕਰੋ ਕਿ 5 ਰਫੇਲ ਡੇਗਦੇ ਆ, ਅਸੀਂ ਨਹੀਂ ਕਰ ਸਕਦੇ ਸਰ।
ਜੀ।
ਅਸੀਂ ਕਿਸੇ ਨੂੰ ਖੁਸ਼ ਕਰਨ ਵਾਸਤੇ ਆਪਦੇ ਗਲ 'ਚ ਫਾਹ ਪਵਾ ਲਈਏ।
ਬਸ ਉਹੀ ਆ ਵੀ ਆਪਾਂ ਪੱਕੇ ਨਾਂ ਨਹੀਂ ਆਪਾਂ ਦੱਸ ਰਹੇ ਕਿਉਂਕਿ ਜਿਹੜੀ ਚੀਜ਼ ਦਾ ਪਤਾ ਨਹੀਂ।
ਸੋ ਤੁਹਾਡਾ ਕੀ ਆ, ਤੁਸੀਂ ਤਾਂ ਉੱਥੋਂ ਆਈਡੀ ਦਾ ਨਾਮ ਬਦਲ ਲਓਗੇ, ਠੀਕ ਹੈ ਨਾ।
ਜੀ।
ਸੋ ਇਸ ਕਰਕੇ ਮਾਫ ਕਰਨਾ, ਅਸੀਂ ਕਿਸੇ ਵੀ ਅਣਅਧਿਕਾਰਤ ਤਾਂ ਗੱਲ ਕਰਦੇ ਹੀ ਨਹੀਂ। ਹਾਂ, ਜੇ ਜਾਣਕਾਰੀ ਸਾਡੀ ਆਪਣੀ ਹੋਵੇ ਅਸੀਂ ਉੱਥੇ ਆਪਦੀ ਗੱਲ ਕਹਿ ਦਿੰਦੇ ਹਾਂ।
ਹੂੰ। ਜੀ।
ਸੋ ਠੀਕ ਹੈ ਨਾ ਜੀ, ਇਹ ਮਾਫੀ ਆ, ਇਹ ਥੋੜਾ ਕਰੜਾ ਕਹਿਣਾ ਪਊਗਾ ਸ਼ਬਦਾਂ ਦਾ।
<laughs> ਜੀ।
ਕਿ ਭਾਈ ਅਸੀਂ ਤੁਹਾਡੇ ਆਖੇ ਆਪਦੇ ਗਲ 'ਚ ਫਾਹਾ ਨਹੀਂ ਪਾਉਣਾ ਕਿ ਤੁਸੀਂ ਪੰਜ ਕਹਿ ਰਹੇ ਹੋ ਕਿ ਪੰਜ ਰਫੈਲ ਡਿੱਗੇ ਤੇ ਅਸੀਂ ਕਹਿ ਦਈਏ ਪੰਜ ਰਫੈਲ ਇੱਥੇ ਇੱਥੇ ਡਿੱਗੇ ਆ।
ਹੂੰ ਹੂੰ ਉਹਨਾਂ ਨੇ ਸਾਨੂੰ ਕਹਿਣਾ ਵੀ ਦੱਸੋ ਕਿੱਥੇ ਹੈ।
ਹੈਂ, ਸਾਨੂੰ ਗਿੱਚੀਓਂ ਫੜ ਕੇ ਕਹਿਣਗੇ ਚਲੋ ਲੋਕੇਸ਼ਨ ਦਿਖਾਓ, ਤੇ ਤੁਸੀਂ ਲੱਭਿਆ ਨਹੀਂ ਜੇ ਲੱਭਣਾ ਇੱਥੇ।
ਦਿਖਾਓ। ਜੀ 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 ਜੀ।
ਠੀਕ ਹੈ, ਜਹਾਜ਼ਾਂ ਦੀ ਗੱਲ ਅਸੀਂ ਤੇ ਕੱਲ ਬਠਿੰਡੇ ਵਾਲੀ ਸ਼ੁਰੂ 'ਚ ਜਦੋਂ ਬੋਲਣ ਤੋਂ ਸਾਰੇ ਡਰਦੇ ਪਏ ਸਨ ਉਦੋਂ ਗੱਲ ਕੀਤੀ।
ਹੂੰ ਹੂੰ
ਅੱਜ ਉਸ ਜੰਗੀ ਜਹਾਜ਼ ਦੀ ਜਿਹੜੀ ਟ੍ਰਿਬਿਊਨ 'ਚ ਖਬਰ ਲੱਗੀ ਉਹਦੀ ਗੱਲ ਕੀਤੀ ਆ, ਜੋ ਉਹ ਕਲੇਮ ਕਰ ਰਹੇ ਨੇ ਉਹਦੀ ਗੱਲ ਕੀਤੀ ਹੈ ਜੀ।
ਹੂੰ ਉਹਦੀ ਗੱਲ ਕੀਤੀ ਹੈ। ਜੀ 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 ਜੀ।